ਹਾਂਜੀ, ਮੈਂ ਸਵਾਗਤ ਕਰਦਾ ਮੇਰੀ ਅੱਜ ਦੀ ਇਸ ਵੀਡੀਓ ਵਿੱਚ। ਅੱਜ ਆਪਾਂ ਡਾਕਟਰ ਵਨੀਤਾ ਦੀ ਕਵਿਤਾ ਅਹੱਲਿਆ ਨਾਲ ਸੰਬੰਧਿਤ ਕੁਝ ਪੰਕਤੀਆਂ ਲੈ ਕੇ ਹਾਜ਼ਰ ਹਾਂ, ਸੋ ਸੁਣ ਕੇ। ਹੇ ਇੰਦਰ, ਭੁਲੇਖਿਆਂ ਨਾਲ ਜਿਸਮ ਤਾਂ ਪਾਏ ਜਾ ਸਕਦੇ ਨੇ, ਪਰ ਨਹੀਂ ਜਿੱਤਿਆ ਜਾ ਸਕਦਾ ਔਰਤ ਦਾ ਮਨ। ਹੇ ਗੌਤਮ, ਬੇਯਕੀਨੀ ਨਾਲ ਸ਼ਰਾਪ ਤਾਂ ਦਿੱਤੇ ਜਾ ਸਕਦੇ ਨੇ, ਵਰ ਨਹੀਂ। ਤਾਂ ਫਿਰ ਤੇਰੇ ਮੂੰਹੋਂ ਨਿਕਲੇ ਵਚਨ ਨੇ ਜਾਂ ਕਿਸੇ ਹੋਰ ਮਰਦ ਨੇ ਭਲਾ ਮੈਨੂੰ ਕੀ ਤਾਰਨਾ ਸੀ ਜਾਂ ਕਰਨਾ ਕੀ ਸ਼ਰਾਪ ਮੁਕਤ। ਸਤਯੁਗ ਤੋਂ ਭਾਵੇਂ ਤ੍ਰੇਤਰ ਆਵੇ ਜਾਂ ਦੁਆਪਰ, ਕਿਸੇ ਮਰਿਆਦਾ ਪੁਰਸ਼ੋਤਮ ਨੇ ਭਲਾ ਮੈਨੂੰ ਕੀ ਪਾਰ ਲੰਘਾਉਣਾ ਸੀ। ਜੇ ਰਾਮ ਨੇ ਹੀ ਮੈਨੂੰ ਤਾਰਨਾ ਹੁੰਦਾ ਤਾਂ ਸੀਤਾ ਹੀ ਭਲਾ ਕਿਉਂ ਸਮਾਉਂਦੀ ਧਰਤੀ 'ਚ। ਹੇ ਗੌਤਮ, ਹੋਈ ਆਂ ਮੈਂ ਸ਼ਰਾਪ ਮੁਕਤ ਆਪਣੇ ਅੰਦਰਲੇ ਵਿਸਫੋਟ ਨਾਲ, ਨਾ ਕਿਸੇ ਚਰਨ ਛੋਹ ਨਾਲ। ਹੋਈ ਆਂ ਮੈਂ ਮੁਕਤ ਇਸ ਭਰਮ ਤੋਂ ਕਿ ਤੂੰ ਪਰਮਾਤਮਾ ਪਤੀ ਹੈ ਤੇ ਮੈਂ ਪਤੀਵਰਤਾ ਪਤਨੀ। ਸੋ ਇਸ ਕਵਿਤਾ ਰਾਹੀਂ ਡਾਕਟਰ ਵਨੀਤਾ ਨੇ ਮਿਥਿਹਾਸਿਕ ਕਹਾਣੀ ਰਾਹੀਂ ਆਧੁਨਿਕ ਸਮਾਜ ਦੀ ਜਿਹੜੀ ਨਾਰੀ ਹੈ, ਉਹਦੇ ਹੋਏ ਪਰਿਵਰਤਨ ਨੂੰ ਦਰਸਾਇਆ ਹੈਗਾ ਵੀ ਉਹਨੇ ਜਿਹੜੇ ਪਰਮਾਤਮਾ ਪਤੀ ਤੇ ਪਤੀਵਰਤਾ ਪਤਨੀ ਦੇ ਜਿਹੜੇ ਬਿੰਬ ਨੇ, ਉਹ ਤੋੜੇ ਨੇ। ਸੋ ਇਸ ਕਵਿਤਾ ਰਾਹੀਂ ਉਹ ਆਧੁਨਿਕ ਸਮਾਜ ਵਿੱਚ ਜਿਹੜੀ ਔਰਤ ਦੀ ਮਜ਼ਬੂਤ ਸਥਿਤੀ ਦੇ ਪ੍ਰਤੀਬਿੰਬ ਵਜੋਂ ਕੀ ਹੈ, ਇਸ ਜਿਹੜੀ ਕਵਿਤਾ ਰਾਹੀਂ ਚਿਤਰਿਆ ਹੈ ਔਰਤ ਨੂੰ। ਸੋ ਤੁਹਾਡੇ ਇਸ ਸੰਬੰਧੀ ਕੀ ਵਿਚਾਰ ਨੇ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਜੇ ਤੁਹਾਨੂੰ ਇਹ ਪੰਕਤੀਆਂ ਵਧੀਆ ਲੱਗੀਆਂ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਹੁਣ ਤੱਕ ਮੇਰਾ ਚੈਨਲ ਨਹੀਂ ਜੁਆਇਨ ਕੀਤਾ ਤਾਂ ਤੁਸੀਂ ਕਰ ਸਕਦੇ ਹੋ। ਤੇ ਇਸ ਕਵਿਤਾ ਨਾਲ ਜੋ ਭਾਵਨਾ ਦਰਸਾਈ ਗਈ ਹੈ, ਕੀ ਤੁਸੀਂ ਸਹਿਮਤ ਹੋ? ਤਾਂ ਤੁਸੀਂ ਮੈਨੂੰ ਆਪਦੇ ਵਿਚਾਰ ਜ਼ਰੂਰ ਕਮੈਂਟ ਕਰਕੇ ਦੱਸਣਾ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।